ਠੀਕ ਹੈ ਜੀ ਅੱਜ ਅਸੀਂ ਮਾਨਯੋਗ ਡੀਜੀਪੀ ਸਾਹਿਬ ਦੀਆਂ ਹਾਜ਼ਰੀਆਂ ਤੇ ਮਾਨਯੋਗ ਡੀਜੀ ਡੀਆਈ ਸਾਹਿਬ ਤੇ ਐਸਐਸਪੀ ਸਾਹਿਬ ਦੀ ਹਾਜ਼ਰ ਦੇ ਉੱਤੇ ਅਸੀਂ ਕੈਸੋ ਆਪਰੇਸ਼ਨ ਇੱਥੇ ਕੀਤਾ ਇਹਦੇ ਵਿੱਚ ਸਾਡੇ ਤੋਂ 100 100 ਫੋਰਸ ਦੇ ਮੈਂਬਰ ਜਿਹੜੇ ਆ ਉਹ ਅਸੀਂ ਇਨਵੋਲਵ ਕੀਤੇ ਇਹਦੇ ਵਿੱਚ ਤੇ ਵੱਖ-ਵੱਖ ਟੀਮਾਂ ਬਣਾ ਕੇ ਸ਼ੇਕੂਪੁਰ ਮਹੱਲਾ ਤੇ ਬਾਕੀ ਹੋਰ ਏਰੀਆ ਜੰਡਿਆਲੇ ਥਾਣੇ ਦੇ ਏਰੀਆ ਦੇ ਵਿੱਚ ਅਸੀਂ ਰੇਡ ਕੀਤੇ ਆ ਜਿਹਦੇ ਦੌਰਾਨ ਸਾਨੂੰ 6 ਬੰਦੇ ਜਿਹੜੇ ਆ ਹੁਣ ਤੱਕ ਅਰੈਸਟ ਹੋਏ ਆ ਜਿਨ੍ਹਾਂ ਤੋਂ ਇੱਕ ਤੋਂ ਕੈਪਸੂਲ ਤੇ ਬਾਕੀਆਂ ਤੋਂ ਜਿਹੜੀ ਹਿਊਰਨ ਮਿਲੀ ਆ ਸਰੀਫ ਪ੍ਰੋਫੈਸ਼ਨਲ ਜਿਹੜੇ ਫੜੇ ਆ ਹਾਂਜੀ ਪ੍ਰੋਫੈਸ਼ਨਲ ਆ ਬਾਕੀ ਤਾਂ ਹੁਣ ਸਾਡੇ ਅਜੇ ਹੁਣ ਪਰਚੇ ਦੇਣਗੇ ਜਿਹੜੇ ਜਿਹੜੇ ਆ ਯੂਨੀ ਫੜੇ ਆ ਬਾਕੀ ਫੇਰ ਉਹਨਾਂ ਦੀ ਪੁੱਛ ਗਿਸ਼ ਕਰਕੇ ਬਾਕੀ ਉਹਨਾਂ ਦਾ ਤੁਹਾਨੂੰ ਕੱਲ ਦੱਸਾਂਗੇ ਇਹਦੇ ਬਾਰੇ ਹੀਰਨ ਕਿਸੇ ਤੋਂ 50 ਗ੍ਰਾਮ ਆ ਕਿਸੇ ਤੋਂ 12 ਗ੍ਰਾਮ ਆ ਇਸ ਤਰੀਕੇ ਨਾਲ ਅਜੇ ਮਿੜੀਆ ਬਾਕੀ ਟੋਟਲ ਹੁਣ ਇਹ ਦੋਨੇ ਇਕੱਠੇ ਹੋਣਗੇ ਫੇਰ ਪਤਾ ਲੱਗੂਗਾ ਸ਼ਾਮ ਤੱਕ ਨਸ਼ਾ ਤਾਂ ਕਾਫੀ ਫੜਿਆ ਵੀ ਜਾ ਰਿਹਾ ਕਿ ਨਸ਼ਾ ਕਿਉਂ ਨਹੀਂ ਖਤਮ ਹੋ ਰਿਹਾ ਤੋ ਆ ਨਸ਼ਾ ਤਾਂ ਦੇਖੋ ਜਿਹੜਾ ਆਉਣ ਦਾ ਤਾਂ ਤੁਹਾਨੂੰ ਵੀ ਪਤਾ ਜਿਹੜਾ ਆਪਣਾ ਗੁਆਂਢੀ ਦੇਸ਼ ਆ ਪਾਕਿਸਤਾਨ ਉਧਰੋਂ ਡਰੋਨ ਦੇ ਥਰੂ ਜਿਹੜਾ ਇਹ ਭੇਜ ਰਹੇ ਆ ਤੇ ਬਾਕੀ ਜਿਹੜੀ ਹੈਗੀ ਆ ਲੋਕ ਜਿਹੜੇ ਇਸ ਗਲਤ ਕੰਮ ਦੇ ਵਿੱਚ ਇਨਵੋਲਵ ਹੈਗੇ ਆ ਦੇਖੋ ਉਹਨਾਂ ਨੂੰ ਸਜ਼ਾ ਵੀ ਕਰਵਾ ਰਹੇ ਆ ਤੇ ਪਲੱਸ ਉਹ ਅੰਦਰ ਵੀ ਜਾਂਦੇ ਆ ਪਰ ਫਿਰ ਵੀ ਇਹ ਟਲਦੇ ਨੇ ਸਰ ਜਨੇਆਲਾਪੁਰ ਦੇ ਵਿੱਚ ਸ਼ੇਖਪੁਰ ਮਹੱਲੇ ਦਾ ਇੱਕ ਅਚੂਰ ਨਹੀਂ ਨਹੀਂ ਅੱਜ ਸਾਰੇ ਸ਼ੇਖਪੁਰ ਮਹੱਲਾ ਵੀ ਆ ਤੇ ਬਾਕੀ ਆਲੇ ਦੁਆਲੇ ਅਸੀਂ ਅੱਜ ਫੋਰਸਸ ਅਸੀਂ ਕਾਫੀ ਬਲਾਈ ਸੀ ਉਹਦੇ ਕਰਕੇ ਸਾਈਡਾਂ ਤੇ ਨਾਕੇ ਵੀ ਲਵਾਏ ਆ ਜਿੱਥੇ ਜਿੱਥੇ ਸਾਨੂੰ ਇਨਫੋਰਮੇਸ਼ਨ ਸੀ ਜਿਹੜੇ ਬੰਦੇ ਮਾੜੇ ਉਹਨਾਂ ਤੇ ਰੇਡ ਵੀ ਕੀਤੇ ਆ ਇਹ ਉਸੇ ਦੌਰਾਨ ਹੀ ਇਹ ਸਾਰਾ ਕੁਝ ਜਿਹੜਾ ਰਿਕਵਰ ਹੋਇਆ ਸਰ ਕੋਟਰ ਰਿੰਗ ਤੇ ਐਂਟੀ ਡਰੋਨ ਵੈਨ ਵੀ ਲੱਗ ਚੱਲੀਆਂ ਉਹਤੋਂ ਕੋਈ ਫਰਕ ਪਿਆ ਕਿ ਆ ਫਰਕ ਤਾਂ ਪਿਆ ਜੀ ਫਰਕ ਤਾਂ ਪਿਆ ਉਸ ਚੀਜ਼ ਦੇ ਨਾਲ ਪਰ ਫਿਰ ਵੀ ਇੰਨਾ ਏਰੀਆ ਹੈਗਾ ਜੇ ਐਨ ਕੇ ਆ ਇਧਰ ਹੋਰ ਜੀ ਗੁਜਰਾਤ ਰਾਜਸਥਾਨ ਆ ਉਹ ਜਿਹੜਾ ਕਿਹੜਾ ਬੰਦਾ ਕਿਧਰ ਦੀ ਸਾਈਡ ਦੀ ਲੈ ਆਉਂਦਾ ਇਹ ਤਾਂ ਨਹੀਂ ਕੁਝ ਕਿਹਾ ਜਾ ਸਕਦਾ ਲੇਕਿਨ ਉਹਨਾਂ ਚੀਜ਼ਾਂ ਦਾ ਫਰਕ ਪਿਆ ਫਰੋਤੀਆਂ ਜਿਹੜੀ ਕਿੰਨੀ ਬੰਦ ਹੋ ਗਈਆਂ ਕਿੰਨੇ ਬੰਦੇ ਫੜੇ ਕਿੰਨੇ ਫਰੋਤੀਆਂ ਦੇ ਵੀ ਸਾਡੇ ਜਿੱਦਾਂ ਤੁਹਾਨੂੰ ਪਤਾ ਹੀ ਇੱਥੇ ਪੰਸਾਰੀ ਵਾਲਿਆਂ ਦੇ ਹੋਏ ਸੀ ਉਹ ਅਸੀਂ ਸਾਰੇ ਤੇ ਸਾਰੇ ਬੰਦੇ ਰਾਉਂਡ ਅਪ ਕਰ ਲਏ ਉਹਦੇ ਵਿੱਚ ਸਾਡੇ ਫੋਰਸ ਦਾ ਮੱਤੇ ਵਾਲੇ ਏਰੀਏ ਦੇ ਵਿੱਚ ਇਨਕਾਉਂਟਰ ਵੀ ਹੋਇਆ ਤੁਹਾਨੂੰ ਪਤਾ ਹੀ ਉਸ ਚੀਜ਼ ਦਾ ਵੀ ਉਹ ਬੰਦੇ ਅਸੀਂ ਸਾਰੇ ਫੜ ਕੇ ਤਾਂ ਅੰਦਰ ਦੇਤੇ ਆ ਅਜੇ ਰਿਮਾਂਡ ਤੇ ਆ ਸਾਡੇ ਕੋਲ ਬਾਪਾ ਬਕਾਣ ਕਿ ਤੂੰ ਕਿ ਵੀ ਲਿਖਣ ਦੀ ਉਸ ਤਰ੍ਹਾਂ ਹਾਂਜੀ ਤੂੰਲਕੇ ਵੀ ਹੋਈ ਆ ਉਹ ਵੀ ਟੀਮਾਂ ਲੱਗੀਆਂ ਜਲਦੀ ਤੋਂ ਜਲਦੀ ਫੜ ਲਵਾਂਗੇ ਪਬਲਿਕਲੀ ਕੀ ਮੈਸੇਜ ਹੈ ਪਬਲਿਕਲੀ ਇਹੀ ਮੈਸੇਜ ਆ ਕਿ ਮਾੜੇ ਬੰਦਿਆਂ ਦਾ ਸਾਥ ਨਾ ਦੋ ਸਾਥ ਮੀਨਸ ਇਹ ਆ ਕਿ ਉਹ ਮੈਂ ਇਹ ਨਹੀਂ ਕਹੂੰਗਾ ਕਿ ਉਹ ਨਾਲ ਰਲਿਓ ਪਰ ਸਾਥ ਦੇਣ ਦਾ ਮਤਲਬ ਇਹ ਆ ਕਿ ਜਿਹੜੇ ਗਵਾਂਡ ਦੇ ਵਿੱਚ ਇਹ ਬੰਦੇ ਕੰਮ ਕਰਦੇ ਆ ਹਰ ਗਵੰਡੀ ਨੂੰ ਪਤਾ ਹੁੰਦਾ ਵੀ ਸਾਡੇ ਲਾਗਲਾ ਬੰਦਾ ਕੀ ਕਰ ਰਿਹਾ ਸਾਡੀ ਤਾਂ ਇਹੀ ਬੇਨਤੀ ਆ ਤੁਹਾਡੇ ਮਾਧਿਅਮ ਰਾਹੀਂ ਤੁਹਾਡੇ ਤੁਹਾਨੂੰ ਵੀ ਵੀ ਜਿਹੜੇ ਬੰਦੇ ਇਹੋ ਜਿਹੇ ਆ ਜਦੋਂ ਤੁਸੀਂ ਫੀਲਡ 'ਚ ਜਾਂਦੇ ਆ ਉਹਨਾਂ ਦੀ ਇਨਫਰਮੇਸ਼ਨ ਸੀਕ੍ਰੇਟ ਸਾਨੂੰ ਦਿਓ ਤੇ ਅਸੀਂ ਇਹਨਾਂ ਦੇ ਉੱਤੇ ਠੱਲ ਪਾਈਏ ਸਾਰਿਆਂ ਦੇ ਬਾਈ ਜਿਹੜੀ ਗੋਲੀ ਚੱਲ ਰਹੀ ਆ ਰਾਤ ਦੀ ਕੀਤੀ ਰਾਤ ਵੀ ਦਗੁਰਜੀ ਜਿਹੜੀ ਆ ਗੋਲੀ ਚੱਲੀ ਆ ਡਾਕਟਰ ਦੇ ਗੋਲੀ ਮਾਰੀ ਗਈ ਆ ਕੀ ਕਾਰਨ ਕੀ ਆ ਜੀ ਜਿਹੜਾ ਗੋਲੀਆਂ ਜਿਹੜੀਆਂ ਲਗਾਤਾਰ ਚੱਲਦੀਆਂ ਧੂਲ ਕੇ ਚੱਲੀ ਆ ਗੋਲੀ ਉਸ ਤੋਂ ਪਹਿਲਾਂ ਫਰੋਤੀ ਮੰਗੀ ਗਈ ਸੀ ਉਹਦੇ ਘਰ ਦੇ ਵਿੱਚ ਗੋਲੀਆਂ ਚਲੀਆਂ ਗਈਆਂ ਸੀ ਕਿੱਥੇ ਨਾ ਕਿੱਥੇ ਖਾਕੀ ਦਾ ਡਰ ਜਿਹੜਾ ਵਾ ਖਤਮ ਹੁੰਦਾ ਨਜ਼ਰ ਆ ਰਿਹਾ ਜੀ ਖਾਕੀ ਦਾ ਡਰ ਤੋਂ ਦੇਖੋ ਸਾਰੇ ਲੋਕ ਅਸੀਂ ਲਾਅ ਐਂਡ ਆਰਡਰ ਨੂੰ ਮੰਨਣ ਵਾਲੇ ਆ ਆਪਣੇ ਕਾਨੂੰਨ ਨੂੰ ਮੰਨਣ ਵਾਲੇ ਆ ਲੌਅ ਆਰਡਰ ਲੌਅ ਐਂਡ ਆਰਡਰ ਨੂੰ ਮੇਨਟੇਨ ਕਰਨਾ ਤਾਂ ਸਾਡੀ ਡਿਊਟੀ ਆ ਲੇਕਿਨ ਕੀ ਆ ਲੋਕਾਂ ਦੇ ਵਿੱਚ ਜਿਹੜੀ ਆ ਨਵੀਂ ਜਨਰੇਸ਼ਨ ਆ ਗਈ ਆ ਤੁਸੀਂ ਦੇਖੋਗੇ ਵੀ 20 ਤੋਂ 25 ਸਾਲ ਤੱਕ ਦੇ ਆ ਬੱਚੇ ਜਿਹੜੇ ਇਹਨਾਂ ਕੰਮਾਂ 'ਚ ਇਨਵੋਲ ਹੋ ਗਏ ਤੇ ਸਭ ਤੋਂ ਵੱਡੀ ਗੱਲ ਇਹ ਆ ਵੀ ਜਿਹੜੇ ਮਾਪਿਓ ਇਹਨਾਂ ਨੂੰ ਰੋਕਦੇ ਨਹੀਂ ਘਰ ਆ ਰਹੇ ਆ ਦੋ ਦੋ ਚਾਰ ਚਾਰ ਹੁਣ ਜਿਹੜਾ ਅਸੀਂ ਆ ਰੀਸੈਂਟਲੀ ਫੜਿਆ ਝੰਡੇ ਵਾਲੇ ਜਿਹੜੀ ਗੋਲੀ ਚੱਲੀ ਸੀ ਆਪਣੇ ਅੰਸਾਰੀ ਵਾਲਿਆਂ ਦੇ ਹੁਣ ਉਹ ਦੇਖੋ ਮੱਤੇ ਵਾਲੇ ਏਰੀਆ ਦੇ ਵਿੱਚ ਜੋ ਉਹਨਾਂ ਦੀ ਪੁੱਛਗਿੱਛ ਚ ਆਇਆ ਵੀ ਮੱਤੇ ਵਾਲੇ ਇੱਕ ਬੰਦੇ ਦੇ ਘਰ ਰਹਿ ਰਹੇ ਆ ਹਣ ਕੀ ਉਸ ਦੇ ਮਾਪੇ ਉਹਨੂੰ ਨਹੀਂ ਪਤਾ ਵੀ ਇਹ ਮਾੜੇ ਬੰਦੇ ਆ ਸਾਡੇ ਘਰ ਦੇ ਵਿੱਚ ਬੈਠੇ ਆ ਜਾਣ ਗੁਆਂਢ ਦੇ ਵਿੱਚ ਨਹੀਂ ਪਤਾ ਵੀ ਇਹ ਬੰਦੇ ਦਾ ਨਾ ਉਹਨਾਂ ਦੇ ਕੋਈ ਰਿਸ਼ਤੇਦਾਰ ਆ ਕਿ ਜੀ ਸੱਜਣ دوست ਆ ਮਤਲਬ ਇਹ ਜਿਹੜੀ ਚੀਜ਼ ਹੈਗੀ ਨਾ ਕੱਲਾ ਪ੍ਰਸ਼ਾਸਨ ਤੇ ਸਰਕਾਰ ਨਹੀਂ ਕੁਝ ਕਰ ਸਕਦੀ ਤੁਹਾਡੀ ਵੀ ਡਿਊਟੀ ਆ ਪਬਲਿਕ ਦੀ ਵੀ ਡਿਊਟੀ ਆ ਜਿਹੜੇ ਮਾੜੇ ਬੰਦੇ ਆ ਇਹਨਾਂ ਨੂੰ ਫੜਿਆ ਜਾਵੇ ਤੇ ਅਕੋਰਡਿੰਗ ਟੂ ਲਾਅ ਹੀ ਕਾਰਵਾਈ ਹੁੰਦੀ ਆ ਤੇ ਸਾਡੇ ਵੱਲੋਂ ਕੋਈ ਇਹੋ ਜਿਹੀ ਢਿੱਲ ਨਹੀਂ ਹੁੰਦੀ ਹੁਣ ਤੁਹਾਡੇ ਸਾਹਮਣੇ ਕਿੰਨੀਆਂ ਐਕਸਟਰੈਕਸ਼ਨ ਕਾਲ ਆਈਆਂ ਅਸੀਂ 100% ਉਹ ਸਾਰੀਆਂ ਟਰੇਸ ਕੀਤੀਆਂ ਸਾਰੇ ਬੰਦੇ ਫੜਕੇ ਅਸੀਂ ਅੰਦਰ ਦਿੱਤੇ ਆ ਤੇ ਬਾਕੀ ਜਿਹੜੇ ਇਹ ਗੱਲਾਂ ਹੁਣ ਜੇ ਇਕੱਲਾ ਪ੍ਰਸ਼ਾਸਨ ਨੂੰ ਅਸੀਂ ਇੱਕ ਟਾਇਰੇ 'ਚ ਖੜਾ ਕਰੀਏ ਜਾਂ ਸਰਕਾਰ ਨੂੰ ਮੈਂ ਇਸ ਚੀਜ਼ ਦੇ ਨਾਲ ਸਹਿਮਤ ਨਹੀਂ ਸਾਰੇ ਲੋਕਾਂ ਦੀ ਡਿਊਟੀ ਬਣਦੀ ਆ ਆਪੋ ਆਪਣੇ ਏਰੀਆ ਦੇ ਵਿੱਚ ਉਹ ਖੜੇ ਹੋਣ ਜਿਹੜੇ ਮਾੜੇ ਬੰਦੇ ਉਹਨਾਂ ਦਾ ਸਾਨੂੰ ਦੱਸਣ ਇਹ ਤੋਂ ਇਲਾਵਾ ਮੈਂ ਤੁਹਾਨੂੰ ਆਪਣੇ ਜ਼ਿਲ੍ਹੇ ਦੀ ਹੋਰ ਪਰਫਾਰਮੈਂਸ ਜਿਹੜੀ ਆ ਸਾਡੀ ਪੂਰੇ ਸਾਲ ਦੀ ਤੀਜੇ ਮਹੀਨੇ ਤੋਂ ਲੈ ਕੇ ਉਹ ਵੀ ਦੱਸਣੀ ਚਾਹਨਾ ਕਿ ਸਾਡੇ ਜਿਹੜੀ ਐਨਡੀਪੀਸੀ ਐਕਟ ਦੇ ਤਹਿਤ 1325 ਤੋਂ ਹੁਣ ਤੱਕ ਜਿਹੜੀ ਅਸੀਂ ਟੋਟਲ ਜਿਹੜੇ ਮਕਦਮੇ ਆ 999 ਦਰਜ ਕੀਤੇ ਆ ਇਹਦੇ ਵਿੱਚ 1654 ਅਸੀਂ ਜਿਹੜੇ ਆ ਕਯੂਜ਼ ਅਰੈਸਟ ਕੀਤੇ ਆ 236.950 ਕਿਲੋਗ੍ਰਾਮ ਹੀਰੋਨ ਰਿਕਵਰ ਕੀਤੀ ਆ 9 ਕਿਲੋ 155 ਗ੍ਰਾਮ ਜਿਹੜੀ ਅਸੀਂ ਅਫੀਮ ਫੜੀ ਆ 1 ਕਿਲੋ ਭੁੱਕੀ ਤੇ 8.778 ਕਿਲੋਗ੍ਰਾਮ ਆਇਸ ਜਿਹੜੀ ਆ ਫੜੀ ਆ ਤੇ ਬਾਕੀ ਜਿਹੜੀਆਂ 161838 ਕੈਪਸੂਲ ਗੋਲੀਆਂ ਤੇ ਡਰੱਗ ਮਨੀ ਜਿਹੜੀ ਹੈਗੀ ਆ 4930310 ਰੁਪਏ ਜਿਹੜੇ ਆ ਸੀ ਡਰੱਗ ਬਣੀ ਫੜੀ ਆ ਤੇ ਜੇ ਇਹ ਤੋਂ ਅਲੱਗ ਦਾ ਜਿਹੜੀ ਹਵਾਲਾ ਮਨੀ ਆ ਉਹ 1 ਕਰੋੜ 4465000 10 ਰੁਪਏ ਤੇ 9000 ਡਾਲਰ ਜਿਹੜੇ ਆ ਯੂ ਐਸ ਤੇ 3400 3400 ਦਿਰਾਮ ਇਹ ਜਿਹੜੇ ਹਵਾਲਾ ਜਿਹੜੀ ਆ ਮਨੀ ਫੜੀ ਆ ਇਸ ਕਰਕੇ ਦੇਖੋ ਪੂਰੇ ਡਿਸਟ੍ਰਿਕਟ ਦੇ ਵਿੱਚ ਸਾਡੇ ਮੋਸਟਲੀ ਸਾਰੇ ਦੇ ਸਾਰੇ ਕੇਸ ਟ੍ਰੇਸ ਆ ਬੜੀ ਵਧੀਆ ਪਰਫਾਰਮੈਂਸ ਆ ਸਾਡੀਆਂ ਟੀਮਾਂ ਬੜੀ ਵਧੀਆ ਕੰਮ ਕਰ ਰਹੀਆਂ ਬਾਕੀ ਜਿਹੜੇ ਜੇ ਕ੍ਰਾਈਮ ਦਾ ਹੈਗਾ ਕ੍ਰਾਈਮ ਕਰਨ ਵਾਲੇ ਜਿਹੜੇ ਆ ਉਹ ਕਰੀ ਜਾ ਰਹੇ ਆ ਪਰ ਮੇਰੀ ਲਾਸਟ ਤੇ ਤੁਹਾਨੂੰ ਇਹੀ ਬੇਨਤੀ ਆ ਆਪਣੇ ਤੁਹਾਡੇ ਮਾਧਿਅਮ ਰਾਹੀਂ ਵੀ ਤੇ ਤੁਹਾਡਾ ਵੀ ਇੱਚ ਯੋਗਦਾਨ ਹੋਣਾ ਚਾਹੀਦਾ ਕਿ ਲੋਕਾਂ ਨੂੰ ਸਮਝਾਈਏ ਜਿਹੜੇ ਮਾੜੇ ਬੰਦੇ ਹੁਣ ਦੇਖੋ ਜੇ ਕੋਈ ਗੱਲਬਾਤ ਗਲਤ ਹੋ ਰਹੀ ਆ ਹੁਣ ਸ਼ੇਖੂਪੁਰ ਮਹੱਲਾ ਸਾਨੂੰ ਕਦੀ ਕਿਸੇ ਬੰਦੇ ਨੇ ਆਣ ਕੇ ਨਹੀਂ ਇਹ ਕੰਪਲੇਂਟ ਕੀਤੀ ਕਿ ਸਾਡੇ ਗਵਾਂਡ ਦੇ ਵਿੱਚ ਇਹ ਵੀ ਆਈਦਾ ਜਦ ਕਿ ਮਾਨਜੋਗ ਡੀਜੀਪੀ ਸਾਹਿਬ ਵੱਲੋਂ ਸਰਕਾਰ ਵੱਲੋਂ ਗੁਪਤ ਨੰਬਰ ਵੀ ਦਿੱਤੇ ਗਏ ਆ ਕੋਈ ਬੰਦਾ ਨਹੀਂ ਹੁਣ ਮੇਰਾ ਮੈਂ ਦੇਖ ਲਓ ਸਵੇਰ ਤੋਂ ਸ਼ਾਮ ਤੱਕ ਸਾਡੀਆਂ ਸਾਰੀਆਂ ਟੀਮਾਂ ਕੰਮ ਕਰਦੀਆਂ 9:00 9:00 ਵਜੇ ਤੱਕ ਅਸੀਂ ਆਫਿਸ ਬੈੰਨੇ ਆ ਫਿਰ ਵੀ ਮੈਂ ਤਾਂ ਇਹੀ ਲੋਕਾਂ ਨੂੰ ਰਿਕਵੈਸਟ ਕਰੂੰਗਾ ਵੀ ਸਾਡੂ ਆਣ ਕੇ ਦੱਸੋ ਜਿਹੜੇ ਬੰਦੇ ਆ ਕਮ ਸੇ ਕਮ ਜਦੋਂ ਤੁਸੀਂ ਹੋਰ ਕੰਮ ਕਰਦੇ ਆ ਇੱਥੇ ਹੁਣ ਜੇ ਪੰਜ ਬੰਦੇ ਖੜੇ ਹੋ ਜਾਣ ਜੇ ਆਊਟਸਾਈਡਰ ਬੰਦਾ ਆਉਂਦਾ ਉਹਨੂੰ ਪੁੱਛਣ ਕੀ ਆ ਉਹ ਦੂਜੇ ਦਿਨ ਬੜੂਗਾ ਹੀ ਨਹੀਂ ਇੱਧਰ ਲੇਕਿਨ ਲੋਕਾਂ ਦਾ ਜਿਹੜਾ ਖਮੋਸ਼ ਹੋ ਜਾਣਾ ਸਿਰਫ ਕਿੰਤੂ ਪ੍ਰੰਤੂ ਕਰਨ ਦੇ ਨਾਲੇ ਮਸਲਾ ਹੱਲ ਨਹੀਂ ਹੋਣਾ ਬੰਦਾ ਤੁਸੀਂ ਪਹਿਰਾ ਲਾਉਣ ਚਾਹੀਦਾ ਪਹਿਰਾ ਵੀ ਲੱਗ ਸਕਦਾ ਦੇਖੋ ਪਿੱਛੇ ਠਿਕਰੀ ਫੈਰੇ ਲੱਗਦੇ ਹੁੰਦੇ ਸੀ ਸਾਰੇ ਅਸੀਂ ਖੁਸ਼ੀ ਦੇ ਨਾਲ ਜਾ ਕੇ ਆਪਣੀ ਸੁਰੱਖਿਆ ਤਾਂ ਆਪਣੀ ਕਰਨੀ ਹੈ ਨਾ ਜੇ ਠਿਕਰੀ ਪਹਿਰਾ ਵੀ ਲੱਗ ਜਾਏ ਇਹ ਤਾਂ ਬੜੀ ਵਧੀਆ ਗੱਲ ਆ ਪਰ ਲੋਕ ਹੁਣ ਹਰ ਚੀਜ਼ ਹੀ ਪੁਲਿਸ ਤੇ ਛੁੱਟੀ ਜਾਂਦੇ ਆ ਆਪਣਾ ਕੋਈ ਯੋਗਦਾਨ ਹੁੰਦਾ ਕੋਈ ਇਦਾਂ ਦੇ ਕੋਈ ਬੈਠੇ ਆ ਅਗਰ ਇਹ ਚੀਜ਼ ਕੋਈ ਆਊਟਸਾਈਡਰ ਇਹਨਾਂ ਦੇ ਮਹੱਲੇ ਚ ਆਉਂਦਾ ਤੇ ਪੁੱਛ ਲੈਣ ਵੀ ਕਿੱਧਰ ਆਏ ਹੋ ਕੋਈ ਪ੍ਰੋਬਲਮ ਆਉਂਦੀ ਆ ਤਾਂ ਸਾਨੂੰ ਦੱਸਦਣ ਅਸੀਂ ਉਹਨੂੰ ਪੁੱਛਗਿਸ਼ ਕਰ ਲਾਂਗੇ ਇਹਦੇ ਨਾਲ ਹੀ ਦਹਿਲ ਪ ਜੇ ਅਸੀਂ ਕਹਦੀਏ ਹੁਣ 50 ਬੰਦੇ ਬੈਠੇ ਆ ਇਧਰੋਂ 10 ਬੰਦੇ ਮਾੜੇ ਆਉਂਦੇ ਉਹਨਾਂ ਨੂੰ ਪੁੱਛਣਾ ਹੀ ਨਹੀਂ ਕਿਸੇ ਨੇ ਤੇ ਹਰ ਜਗ੍ਹਾ ਦੇ ਉੱਤੇ ਅਸੀਂ ਇਕੱਲੇ ਇਕੱਲੇ ਘਰ ਦੇ ਉੱਤੇ ਫੋਰਸ ਨਹੀਂ ਲਾ ਸਕਦੇ ਹੁਣ ਤੁਸੀਂ ਦੇਖੋ ਆ ਚਾਰ ਪੰਜ ਦਿਨ ਦੇ ਵਿੱਚ ਸਾਡਾ ਦੂਜਾ ਤੀਜਾ ਕੈਸੋ ਆਪਰੇਸ਼ਨ ਤੇ ਅਸੀਂ ਹੋਰ ਕੰਮ ਵੀ ਮਾਨਜੋਗ ਅਦਾਲਤਾਂ ਦੇ ਕੰਮ ਵੀ ਕਰਦੇ ਆ ਕਿੰਨੇ ਕਿੰਨੀ ਇੱਥੇ ਰੋਜ਼ੀ ਰਜਿਸਟ੍ਰੇਸ਼ਨ ਹੁੰਦੀ ਆ ਤੋਂ ਮੇਰੀ ਲਾਸਟ ਵਿੱਚ ਤੁਹਾਨੂੰ ਇਹੀ ਆ ਬੇਨਤੀ ਸਾਰੇ ਲੋਕਾਂ ਨੂੰ ਅਵੇਅਰ ਕਰੋ ਤੇ ਜਿਹੜੇ ਜਿਹੜੇ ਬੰਦੇ ਮਾੜੇ ਜਿਹੜੇ ਏਰੀਆ ਚ ਆਉਂਦੇ ਆ ਉਹ ਥੋੜੇ ਜੇ ਖੜੇ ਹੋਣ ਸੀਕ੍ਰੀਟੀ ਹੁਣ ਮੈਂ ਨਹੀਂ ਕਹਿੰਦਾ ਤੁਸੀਂ ਉਹਨਾਂ ਨਾਲ ਲੜੋ ਤੁਸੀਂ ਸਾਨੂੰ ਇਨਫੋਰਮੇਸ਼ਨ ਦਿਓ ਅਸੀਂ ਉਹਨਾਂ ਤੇ ਬਣਦੀ ਜ਼ਰੂਰ ਕਾਰਵਾਈ